ਬੀਤੀ ਦੇਰ ਰਾਤ ਚੋਰਾਂ ਵੱਲੋਂ ਬੰਗਾ ਮੁੱਖ ਮਾਰਗ ਤੇ ਸਥਿਤ ਤਿੰਨ ਵੱਖ-ਵੱਖ ਮੈਡੀਕਲ ਸਟੋਰਾਂ ਤੇ ਅਤੇ ਨਜ਼ਦੀਕੀ ਪੈਂਦੇ ਪਿੰਡ ਜਿੰਦੋਵਾਲ ਵਿਖੇ ਇੱਕ ਘਰ ਨੂੰ ਨਿਸ਼ਾਨੇ ਤੇ ਲੈਂਦੇ ਹੋਏ ਨਕਦੀ ਸਮੇਤ ਕੀਮਤੀ ਸਮਾਨ ਚੋਰੀ ਕਰਨ ਦਾ ਸਮਾਚਾਰ ਮਿਲਿਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਮੀਤ ਮੈਡੀਕਲ ਹਾਲ, ਫਗਵਾੜਾ ਰੋਡ, ਬੰਗਾ ਤੇ ਮਾਲਕ ਪ੍ਰਦੀਪ ਕੁਮਾਰ ਨੇ ਦੱਸਿਆ ਕਿ ਉਹ ਦੇਰ ਰਾਤ ਰੋਜ਼ਾਨਾ ਦੀ ਤਰ੍ਹਾਂ ਆਪਣੀ ਉਕਤ ਦੁਕਾਨ ਨੂੰ ਬੰਦ ਕਰਕੇ ਘਰ ਗਏ ਸਨ। ਉਹਨਾਂ ਦੱਸਿਆ, ਉਹਨਾਂ ਨੂੰ ਦੇਰ ਰਾਤ 2:15 ਵਜੇ ਦੇ ਕਰੀਬ ਦੁਕਾਨ ਨਜ਼ਦੀਕ ਰਹਿੰਦੇ ਕਿਸੇ ਕਰੀਬੀ ਦਾ ਫੋਨ ਆਇਆ ਅਤੇ ਉਹਨਾਂ ਨੇ ਦੱਸਿਆ ਕਿ ਉਹਨਾਂ ਦੀ ਦੁਕਾਨ ਦਾ ਸ਼ਟਰ ਖੁੱਲ੍ਹਾ ਹੋਇਆ ਹੈ। ਉਹਨਾਂ ਦੱਸਿਆ, ਫੋਨ ਸੁਣਦੇ ਹੀ ਉਹ ਤੁਰੰਤ ਦੁਕਾਨ ਤੇ ਆਏ ਤੇ ਵੇਖਿਆ ਕਿ ਚੋਰਾਂ ਵੱਲੋਂ ਉਹਨਾਂ ਦੀ ਦੁਕਾਨ ਦਾ ਸ਼ਟਰ ਤੋੜਿਆ ਹੋਇਆ ਸੀ ਅਤੇ ਦੁਕਾਨ ਅੰਦਰ ਪਈ 30,000 ਰੁਪਏ ਦੇ ਕਰੀਬ ਨਕਦੀ, ਜੋ ਦੁਕਾਨ ਦੇ ਦਰਾਜ ਵਿੱਚ ਹੀ ਪਈ ਹੋਈ ਸੀ, ਚੋਰ ਚੋਰੀ ਕਰਕੇ ਲੈ ਗਏ। ਉਹਨਾਂ ਦੱਸਿਆ ਕਿ ਇਸ ਸੰਬੰਧੀ ਉਹਨਾਂ ਨੇ ਬੰਗਾ ਸਿਟੀ ਪੁਲਿਸ ਨੂੰ ਸੂਚਨਾ ਦਿੱਤੀ ਹੈ। ਇੰਨਾ ਹੀ ਨਹੀਂ, ਚੋਰਾਂ ਵੱਲੋਂ ਮੀਤ ਮੈਡੀਕਲ ਹਾਲ ਤੋਂ ਬਾਅਦ ਸਿਵਲ ਹਸਪਤਾਲ ਦੇ ਸਾਹਮਣੇ ਪੈਂਦੀ ਮੋਹਨ ਮੈਡੀਕੋਜ਼ ਨਾਮੀ ਦੁਕਾਨ ਨਿਸ਼ਾਨੇ ਤੇ ਵੀ ਲੈ ਲਈ। ਉਸ ਦਾ ਵੀ ਸ਼ਟਰ ਤੋੜ ਦੁਕਾਨ ਅੰਦਰ ਚੋਰੀ ਕੀਤੀ। ਉਸ ਦੇ ਮਾਲਕ ਸੌਰਵ ਨੇ ਦੱਸਿਆ ਕਿ ਉਸ ਨੂੰ ਦੇਰ ਰਾਤ 3:30 ਵਜੇ ਦੇ ਕਰੀਬ ਬੰਗਾ ਪੁਲਿਸ ਨੇ ਫੋਨ ਕਰਕੇ ਦੱਸਿਆ ਕਿ ਉਹਨਾਂ ਦਾ ਦੁਕਾਨ ਦਾ ਸ਼ਟਰ ਖੁੱਲ੍ਹਾ ਹੋਇਆ ਹੈ ਅਤੇ ਲੱਗ ਰਿਹਾ ਹੈ ਕਿ ਚੋਰਾਂ ਨੇ ਚੋਰੀ ਕੀਤੀ ਹੈ। ਉਹਨਾਂ ਸੂਚਨਾ ਮਿਲਦੇ ਹੀ ਉਹ ਕੁਝ ਚਿਰ ਮਗਰੋਂ ਦੁਕਾਨ ਤੇ ਆ ਗਿਆ ਤੇ ਦੇਖਿਆ ਕਿ ਚੋਰਾਂ ਵੱਲੋਂ ਦੁਕਾਨ ਦਾ ਸ਼ਟਰ ਤੋੜ ਦੁਕਾਨ ਅੰਦਰ ਪਈ 20-22 ਹਜ਼ਾਰ ਰੁਪਏ ਦੀ ਨਕਦੀ ਤੇ ਉਹਨਾਂ ਨੇ ਦੁਕਾਨ ਦੇ ਮਾਲਕ ਨੂੰ ਕਿਰਾਇਆ ਦੇਣ ਲਈ ਜੋ ਜਮ੍ਹਾਂ ਕੀਤੀ ਹੋਈ ਸੀ, ਚੋਰ ਚੋਰੀ ਕਰਕੇ ਲੈ ਗਏ। ਉਹਨਾਂ ਦੱਸਿਆ, ਨਕਦੀ ਤੋਂ ਇਲਾਵਾ ਚੋਰਾਂ ਵੱਲੋਂ ਦੁਕਾਨ ਅੰਦਰ ਪਏ ਸਮਾਨ ਨਾਲ ਵੀ ਛੇੜਖਾਨੀ ਕੀਤੀ ਗਈ ਅਤੇ ਕੁਝ ਹੋਰ ਸਮਾਨ ਵੀ ਚੋਰਾਂ ਵੱਲੋਂ ਚੋਰੀ ਕੀਤਾ ਗਿਆ, ਜਿਸ ਬਾਰੇ ਬਰੀਕੀ ਨਾਲ ਛਾਣਬੀਣ ਕਰਨ ਉਪਰੰਤ ਹੀ ਪਤਾ ਚੱਲੇਗਾ। ਇੱਥੇ ਹੀ ਨਹੀਂ, ਚੋਰਾਂ ਨੇ ਇਸ ਤੋਂ ਬਾਅਦ ਇੰਦਰਦੇਵ ਐਂਡ ਸੰਜ਼ ਨਾਮੀ ਮੈਡੀਕਲ ਦੁਕਾਨ ਨੂੰ ਵੀ ਨਿਸ਼ਾਨੇ ਤੇ ਲੈਂਦੇ ਹੋਏ ਦੁਕਾਨ ਦਾ ਸ਼ਟਰ ਤੋੜ ਦੁਕਾਨ ਅੰਦਰ ਪਈ ਨਕਦੀ ਚੋਰੀ ਕਰ ਲਈ। ਦੁਕਾਨ ਦੇ ਮਾਲਕ ਵਿਕਾਸ ਚੋਪੜਾ ਨੇ ਦੱਸਿਆ ਕਿ ਉਹਨਾਂ ਨੂੰ ਦੇਰ ਰਾਤ ਬੰਗਾ ਪੁਲਿਸ ਦੇ ਕਰਮਚਾਰੀਆਂ ਨੇ ਫੋਨ ਤੇ ਦੱਸਿਆ ਕਿ ਉਹਨਾਂ ਦੀ ਦੁਕਾਨ ਦਾ ਸ਼ਟਰ ਖੁੱਲ੍ਹਾ ਹੋਇਆ ਹੈ ਤੇ ਲੱਗਦਾ ਹੈ ਚੋਰਾਂ ਵੱਲੋਂ ਚੋਰੀ ਕੀਤੀ ਹੋਈ ਹੈ ਤੇ ਉਹ ਸੂਚਨਾ ਮਿਲਦੇ ਹੀ ਤੁਰੰਤ ਮੌਕੇ ਤੇ ਪਹੁੰਚ ਗਏ ਤੇ ਉਹਨਾਂ ਨੇ ਦੇਖਿਆ ਕਿ ਚੋਰਾਂ ਵੱਲੋਂ ਅੰਦਰ ਪਿਆ 20 ਤੋਂ 25 ਹਜ਼ਾਰ ਰੁਪਏ ਦੇ ਕਰੀਬ ਦਰਾਜ ਵਿੱਚ ਜੋ ਨਕਦੀ ਪਈ ਸੀ, ਚੋਰੀ ਕੀਤੀ ਹੋਈ ਸੀ। ਉਹਨਾਂ ਦੱਸਿਆ ਕਿ ਉਹਨਾਂ ਨੇ ਦੁਕਾਨ ਅੰਦਰ ਲੱਗੇ ਸੀਸੀ ਕੈਮਰਿਆਂ ਦੀ ਜਾਂਚ ਕੀਤੀ ਤਾਂ ਪਤਾ ਲੱਗਿਆ ਦੋ ਨੌਜਵਾਨ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਹਨ ਅਤੇ 4 ਮਿੰਟ ਦੇ ਅੰਦਰ ਅੰਦਰ ਚੋਰ ਦੁਕਾਨ ਦਾ ਸ਼ਟਰ ਤੋੜ ਕਰ ਰਫੂ ਚੱਕਰ ਹੋ ਗਏ, ਜਿਸ ਸੰਬੰਧੀ ਪੁਲਿਸ ਨੂੰ ਸ਼ਿਕਾਇਤ ਦੇ ਦਿੱਤੀ ਗਈ ਹੈ। ਇਸੀ ਤਰ੍ਹਾਂ ਹੀ ਚੋਰਾਂ ਨੇ ਨਜ਼ਦੀਕੀ ਪੈਂਦੇ ਪਿੰਡ ਜਿੰਦੋਵਾਲ ਵਿਖੇ ਇੱਕ ਘਰ ਨੂੰ ਨਿਸ਼ਾਨੇ ਤੇ ਲੈਂਦੇ ਹੋਏ ਉਕਤ ਘਰ ਦੀ ਗਰਿੱਲ ਨੂੰ ਪੁੱਟ ਕੇ ਘਰ ਅੰਦਰ ਪਈ 4000 ਰੁਪਏ ਦੀ ਨਕਦੀ ਅਤੇ 2.5 ਤੋਲੇ ਸੋਨੇ ਦੇ ਗਹਿਣੇ ਚੋਰੀ ਕਰਨ ਦਾ ਸਮਾਚਾਰ ਮਿਲਿਆ ਹੈ।
ਮਾਲਕਣ ਮਨਜੀਤ ਕੌਰ ਨੇ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਉਹ ਬੀਤੀ ਦੇਰ ਰਾਤ ਆਪਣੇ ਘਰ ਅੰਦਰ ਆਪਣੇ ਪੁੱਤਰ ਨਾਲ ਕਮਰੇ ਅੰਦਰ ਸੁੱਤੀ ਪਈ ਸੀ ਅਤੇ ਗਰਮੀ ਜ਼ਿਆਦਾ ਹੋਣ ਕਾਰਨ ਉਹਨਾਂ ਵੱਲੋਂ ਘਰ ਅੰਦਰ ਕੂਲਰ ਲਗਾਇਆ ਹੋਇਆ ਸੀ, ਜਿਸ ਦੀ ਆਵਾਜ਼ ਦਾ ਫਾਇਦਾ ਚੋਰਾਂ ਨੇ ਚੁੱਕਦੇ ਹੋਏ ਉਹਨਾਂ ਦੇ ਘਰ ਦੀ ਕੰਧ ਵਿੱਚ ਰੱਖੀ ਹੋਈ ਖਿੜਕੀ ਦੀ ਗ੍ਰਿਲ ਨੂੰ ਉਤਾਰ ਅੰਦਰ ਘਰ ਦਾਖਲ ਹੋਏ ਤੇ ਫੋਲਾ ਫਰਾਲੀ ਕਰਨ ਉਪਰੰਤ ਕਮਰੇ ਅੰਦਰ ਪਿਆ ਇੱਕ ਲੋਹੇ ਦਾ ਛੋਟਾ ਟਰੰਕ ਚੋਰ ਚੁੱਕ ਕੇ ਨਾਲ ਹੀ ਲੈ ਗਏ, ਜੋ ਉਹਨਾਂ ਨੂੰ ਸਵੇਰੇ ਘਰ ਦੇ ਨਜ਼ਦੀਕ ਇੱਕ ਖੇਤਾਂ ਵਿੱਚੋਂ ਮਿਲਿਆ। ਸੋਨੇ ਦੇ ਗਹਿਣੇ ਅਤੇ 4000 ਰੁਪਏ ਦੀ ਕਰੀਬ ਨਕਦੀ ਰੱਖੀ ਹੋਈ ਸੀ, ਜੋ ਚੋਰਾਂ ਨੇ ਚੋਰੀ ਕਰ ਲਈ। ਉਹਨਾਂ ਦੱਸਿਆ ਕਿ ਚੋਰੀ ਸੰਬੰਧੀ ਬੰਗਾ ਪੁਲਿਸ ਨੂੰ ਸੂਚਿਤ ਕਰ ਦਿੱਤਾ ਹੈ। ਸੂਚਨਾ ਮਿਲਦੇ ਹੀ ਮੌਕੇ ਤੇ ਪੁਲਿਸ ਪਹੁੰਚ ਗਈ ਅਤੇ ਅਧਿਕਾਰੀਆਂ ਨੂੰ ਜਾਣਕਾਰੀ ਦਿੱਤੀ ਗਈ। ਤੌਰ ਤੁਸੀਂ ਦੇਖ ਰਹੇ ਹੋ Nawanshahr Doaba YouTube channel ਦੇ ਉੱਪਰ ਚੋਰਾਂ ਦੇ ਵੱਲੋਂ ਇੱਕੋ ਰਾਤ ਦੇ ਵਿੱਚ ਕਿੰਨੀਆਂ ਚੋਰੀਆਂ ਕੀਤੀਆਂ ਗਈਆਂ। Nawanshahr Doaba YouTube channel ਨੂੰ ਸਬਸਕ੍ਰਾਈਬ ਕਰੋ ਤਾਂ ਜੋ ਪਹੁੰਚੇ ਤੁਹਾਡੇ ਤੱਕ ਹਰ ਰਿਪੋਰਟ, ਹਰ ਖਬਰ। ਆਓ ਦੇਖਦੇ ਹਾਂ ਪੂਰੀ ਗੱਲਬਾਤ ਕੀ ਇਹਨਾਂ ਨੇ ਦੱਸਿਆ।
ਹਾਂਜੀ, ਉਹ ਛੋਟੇ ਅਲਮਾਰੀ ਚੋਂ ਜਿਹੜੇ ਸੀ ਪਰਸੋਂ ਪਰਸੋਂ ਤੇ ਉਹ ਜਿੱਦਾਂ ਮਤਲਬ ਉਹਨਾਂ ਦੇ ਵਿੱਚੋਂ 4-5-6 ਹਜ਼ਾਰ ਰੁਪਏ ਤਾਂ ਬਹੁਤਾ ਨਹੀਂ ਹੋਊਗਾ।
ਕੈਸ਼ ਕਿੰਨਾ ਕੁ 5-5 ਹਜ਼ਾਰ
ਤੇ ਇਹ ਮੇਰਾ ਹੋਇਆ।
ਇਹ ਸੋਨੇ ਦਾ ਹੈਗਾ। ਉਹਨਾਂ ਨੂੰ ਪਤਾ ਹੋਊਗਾ, ਉਹਨਾਂ ਦੇ ਸੋਨਾ ਇਹਦੇ ਵਿੱਚ ਰੱਖਿਆ ਹੋਊ, ਉਹਨਾਂ ਨੇ ਜਗ੍ਹਾ ਨੂੰ ਦਿੱਤਾ ਨਾ।
ਇੱਥੇ ਦਰਵਾਜ਼ੇ ਤੋਂ ਸਾਰੇ ਖੁੱਲੇ, ਦਰਵਾਜ਼ੇ ਖੁੱਲੇ ਰੱਖੀ ਦੇ ਤਾਂ ਲਾਈ ਦੇ। ਹਾਂਜੀ।
ਉਹ ਦੱਸੋ ਜੇ ਕਿਸੇ ਨੂੰ ਸ਼ੱਕ ਚੁੱਕ ਹੈਗੀ ਦੱਸੋ ਫਿਰ
ਸ਼ੱਕ ਤਾਂ ਮੈਂ ਕੁਛ ਨਹੀਂ ਕਹਿੰਦੀ।
ਫਿਰ ਵੀ ਮਾੜੀ ਮੋਟੀ ਹੁੰਦੀ ਹੈ ਮਾਹੌਲ ਇੱਥੇ ਜਿਹੜਾ ਪਬਲਿਕ ਹੁੰਦੀ ਜੇ ਕਿਸੇ ਸ਼ੱਕ ਚੁੱਕ ਹੈਗੀ।
ਚੋਰੀ ਹੋਈ ਦਾ ਪਤਾ ਲੱਗਾ?
ਹਾਂਜੀ।
ਕੀ ਕੀ ਲੈ ਗਏ?
ਮੇਰਾ 2.5 ਤੋਲੇ ਸੋਨਾ ਸੀ, ਬਾਕੀ ਸਾਰਾ ਕੁਝ ਖਲਾਰਾ ਪਾ ਗਿਆ, ਨਹੀਂ ਕੁਝ ਮਿਲਿਆ ਤੇ 5-6 ਹਜ਼ਾਰ ਰੁਪਈਆ ਹੋਊਗਾ, ਉਹ ਤਾਂ ਥੋੜਾ ਥੋੜਾ ਬਚਣਾ।
ਤੇ ਕਿੱਦਾਂ ਉਹਨਾਂ ਨੇ ਕੋਈ ਚੋਰੀ ਕੀਤੀ ਹੈ?
ਚੋਰੀ ਤਾਂ ਪਤਾ ਨਹੀਂ, ਪਿਛਲੇ ਪਾਸੇ ਤੋਂ ਆਏ ਆ। ਦਰਵਾਜ਼ੇ ਸਾਰੇ ਸਾਡੇ ਖੁੱਲੇ ਸੀਗੇ, ਤਾਂ ਮਤਲਬ ਅੰਦਰੋਂ ਨਹੀਂ ਕੁੰਡੀਆਂ ਲਾਈਆਂ। ਮੈਂ ਤਾਂ ਦਿਮਾਗ 'ਚ ਗੱਲ ਨਹੀਂ ਲਿਆਂਦੀ ਕਿ ਮੈਂ ਸਵੇਰੇ ਉੱਠੀ ਤਾਂ ਮੈਂ ਦਰਵਾਜ਼ਾ ਖੋਲ੍ਹਾਂ ਤੇ ਮਤਲਬ ਦਰਵਾਜ਼ਾ ਖੁੱਲ੍ਹਿਆ ਨਹੀਂ, ਤੇ ਫਿਰ ਅਸੀਂ ਬਾਹਰ ਨੂੰ ਹੌਲੀ ਹੌਲੀ ਦੇਖਿਆ, ਘੁੰਮਿਆ ਤੇ ਉਹ ਬਾਹਰ ਪੌੜੀ ਪਈ ਦੀ ਸੀ ਲੱਕੜੀ ਦੀ, ਤੇ ਉਹਦੇ ਕੋਲ ਗਰਿੱਲ ਪੱਟੀ ਪਈ, ਸ਼ੀਸ਼ਾ ਭੰਨਿਆ ਹੋਇਆ ਸੀ, ਤੇ ਉਹ ਪਿੱਛੇ ਦੀ ਆਏ ਤਾਂ ਪਿੱਛੇ ਨੂੰ ਵਾਪਸ ਮੁੜ ਗਏ।
ਸੋਨਾ ਕਾਹਦੇ ਵਿੱਚ ਰੱਖਿਆ ਹੈਗਾ?
ਹਾਂਜੀ, ਡੱਬੇ 'ਚ ਸੀ, ਪਿੱਤਲ ਦੇ 'ਚ, ਤੇ ਇੱਧਰ ਰੁਮਾਲ 'ਚ ਬੰਨ੍ਹ ਕੇ ਤੇ ਲਿਫਾਫੇ 'ਚ ਪਾ ਕੇ ਇੱਦਾਂ ਟਰੰਕ 'ਚ ਸੀ।
ਟਰੰਕ ਦੇ ਵਿੱਚ, ਉਹ ਟਰੰਕ ਲੈ ਗਏ ਚੱਕ ਕੇ?
ਟਰੰਕ ਇੱਦਾਂ ਹੀ ਲੈ ਗਏ ਚੁੱਕ ਕੇ ਬਾਹਰ ਖੇਤਾਂ 'ਚ ਨੂੰ।
ਖੇਤਾਂ 'ਚ ਲਿਆ ਕੇ ਉਹਨਾਂ ਨੇ ਭੰਨਿਆ ਪਿਆ।
ਹਾਂਜੀ।
ਪਤਾ ਲੱਗਦਾ ਕਿ ਕੋਈ ਸ਼ੱਕ ਸ਼ੁੱਕ ਹੈਗੀ ਕਿਸੇ ਤੇ?
ਨਹੀਂ, ਸ਼ੱਕ ਤਾਂ ਮੈਨੂੰ ਮੇਰੇ ਘਰ ਇੱਦਾਂ ਕੋਈ ਨਹੀਂ ਆਇਆ ਹੋਇਆ। ਨਾ ਸਾਡੇ ਇੱਦਾਂ ਕੋਈ ਆਉਂਦਾ, ਅੰਦਰ ਜਾਂਦਾ ਨਹੀਂ ਕੋਈ ਪਿੱਛੇ ਤੇ, ਜੇ ਆਇਆ ਤਾਂ ਇੱਥੇ ਹੀ ਬੈਠਾਂਗੇ, ਇੱਥੋਂ ਹੀ ਚੱਲ ਜਾਂਗੇ।
ਕੀ ਨਾਂ ਤੁਹਾਡਾ?
ਮੇਰਾ ਸਰ ਪ੍ਰਦੀਪ ਕੁਮਾਰ।
ਪ੍ਰਦੀਪ?
ਹਾਂਜੀ।
ਪ੍ਰਦੀਪ ਜੀ, ਕਿਹੜੀ ਦੁਕਾਨ ਦਾ ਕੀ ਨਾਂ ਤੁਹਾਡੇ?
ਮੀਤ ਮੈਡੀਕਲ ਸਟੋਰ ਤੋਂ।
ਇਹ ਕੀ ਚੋਰੀ ਹੋਈ ਇੱਥੇ?
ਸਰ, ਚੇਨ ਸੀਗੀਆਂ, 10 ਦੇ ਸੀਗੇ, 5 ਦੇ ਸੀਗੇ, ਸਿੱਕੇ ਸੀਗੇ, ਜਿੱਦਾਂ ਛੋਟੇ ਨੋਟ ਸੀਗੇ, ਉਹ ਸਾਰਾ ਕੁਝ ਹੀ ਚੱਕ ਲਏ।
ਕਿ ਕਿੰਨਾ ਕੁ ਸੀ ਅੰਦਾਜ਼ਾ?
30,000 ਰੁਪਈਆ ਸੀਗਾ।
ਤੇ ਕੋਈ ਦਵਾਈਆਂ ਵਗੈਰਾ ਵੀ ਲੈ ਕੇ ਗਏ?
ਨਹੀਂ, ਮੈਡੀਸਨ ਨੂੰ ਜੀ ਹੱਥ ਨਹੀਂ ਲਾਇਆ ਉਹਦੀ।
ਪੈਸੇ ਹੀ ਲੈ ਕੇ ਗਏ ਇਕੱਲੇ?
ਹਾਂਜੀ, ਕੈਸ਼ ਹੀ ਲੈ ਕੇ ਗਏ। ਗੱਲੇ ਸਾਰੇ ਖੁੱਲੇ ਹੋਏ ਸੀਗੇ। ਜਦੋਂ ਕਿ ਮੈਂ 2:15 ਵਜੇ ਆਇਆ ਤਾਂ ਸਾਰੇ ਗੱਲੇ ਖੁੱਲੇ ਹੋਏ ਸੀਗੇ, ਕੱਲਾ ਕੱਲਾ ਦਰਾਜ ਚੈੱਕ ਕਰਕੇ ਲੈ ਕੇ ਗਏ ਉਹ।
ਤੁਸੀਂ 2:15 ਵਜੇ, ਤੁਹਾਨੂੰ ਕਿੱਦਾਂ ਪਤਾ ਲੱਗਾ?
ਮੈਨੂੰ ਜੀ ਕਾਲ ਆਈ ਸਾਹਮਣੇ ਰੋਡ ਤੋਂ, ਮੁੰਡੇ ਸੀਗੇ, ਥੋੜਾ ਜਿਹਾ ਸ਼ਹਿਰ ਚ ਆਉਣ ਲੱਗੇ, ਸਾਹਮਣੇ ਘਰ ਤੇ ਉਹਨੇ ਫੋਨ ਕੀਤਾ ਵੀ ਤੁਹਾਡਾ ਸ਼ਟਰ ਖੁੱਲਾ ਹੈ ਜੀ, ਆ ਕੇ ਦੇਖੋ।
ਹਾਂਜੀ।
ਮੈਨੂੰ ਫਿਰ ਤਾਂ ਮੌਕੇ ਤੇ ਆਉਣਾ ਪਿਆ।
ਤੇ ਫਿਰ ਕਿਹੜਾ ਪਿੰਡ ਤੁਹਾਡਾ?
ਸ਼ਹਿਰ ਦੇ ਆ ਜੀ।
ਹਾਂਜੀ, ਸ਼ਹਿਰ।
ਕ੍ਰਿਸ਼ਨ ਨਗਰ ਮੁਹੱਲਾ।
ਹਾਂਜੀ, ਤੇ 30,000 ਦਾ ਪੁਲਿਸ ਨੂੰ ਦੇਤੀ ਰਿਪੋਰਟ?
ਹਾਂਜੀ, ਪੁਲਿਸ ਰਿਪੋਰਟ ਰਾਤ ਹੀ ਕਰਾਇਆ ਸੀਗਾ ਇੱਕ ਵਾਰੀ ਤਾਂ ਮੈਂ ਜਾ ਕੇ।
ਠੀਕ ਹੈ।
ਹਾਂਜੀ, ਸ਼ਟਰ ਮਤਲਬ ਕਿ ਮੇਨ ਰੋਡ ਤੋਂ ਕੰਮ ਹੋਣਾ ਬਹੁਤ ਵੱਡੀ ਗੱਲ ਹੈ ਜੀ।
ਇਹ ਤਿੰਨੇ ਹੀ ਮੈਡੀਕਲ ਦੁਕਾਨਾਂ ਜਿਹੜੀਆਂ ਲੁੱਟੀਆਂ ਗਈਆਂ?
ਹਾਂਜੀ।
ਕੀ ਨਾਂ ਤੁਹਾਡਾ?
ਮੇਰਾ ਨਾਮ ਸੌਰਵ ਸਿੰਘ ਹੈ।
ਸੌਰਵ, ਕੀ ਘਟਨਾ ਵਾਪਰੀ ਹੈ? ਕਾਹਦੀ ਦੁਕਾਨ ਤੁਹਾਡੀ?
ਮੇਰੀ ਮੈਡੀਕਲ ਸ਼ਾਪ ਹੈ ਜੀ।
ਕਿੱਥੇ?
ਮੇਨ ਰੋਡ ਸਿਵਲ ਹਸਪਤਾਲ ਦੇ ਸਾਹਮਣੇ।
ਕੀ ਹੋਇਆ ਤੁਹਾਡੀ ਦੁਕਾਨ ਤੇ?
ਰਾਤੀ ਮੈਨੂੰ ਫੋਨ ਆਇਆ 3:30 ਵਜੇ ਪੁਲਿਸ ਵਾਲਿਆਂ ਦਾ ਕਿ ਤੁਹਾਡਾ ਸ਼ਟਰ ਪੱਟ ਦਿੱਤਾ, ਚੋਰੀ ਹੋ ਗਈ ਆ। ਤੇ ਫਿਰ ਮੈਂ ਆ ਕੇ ਦੇਖਿਆ ਕੋਈ 4:30 5 ਵਜੇ ਤੇ ਕੈਸ਼ ਲੈ ਗਏ ਸੀ ਕੱਢ ਕੇ ਸਾਰਾ।
ਕਿੰਨਾ ਕੁ ਸੀਗਾ ਕੈਸ਼?
ਕੈਸ਼ ਅਰਾਊਂਡ 20,000 ਸੀਗਾ।
20,000 ਦੇ ਲਗਭਗ।
ਹਾਂਜੀ।
ਸ਼ਨੀਵਾਰ ਰਾਤ ਹੋਈ ਕਿ ਐਤਵਾਰ ਦੀ ਰਾਤ ਹੋਈ ਹੈ ਚੋਰੀ?
ਐਤਵਾਰ ਦੀ ਰਾਤ ਹੋਈ।
ਐਤਵਾਰ ਦੀ ਰਾਤ ਹੋਈ ਹੈ, ਕਰੀਬ ਕਿੰਨੇ ਕੁ ਵਜੇ?
1:33, 1:33 ਮਿੰਟ।
1:33 ਦੇ ਲਗਭਗ। 20,000 ਇੱਥੇ ਪਿਆ ਸੀ ਜਾਂ ਉਹ ਦਵਾਈਆਂ ਦਵਾਈਆਂ ਦੇ ਬਟੂਏ ਸੀ?
ਨਹੀਂ, ਮੈਂ ਕਿਸੇ ਦੇ ਦੇਣੇ ਸੀ ਪੈਸੇ, ਉਹਨਾਂ ਨੇ ਲੈ ਕੇ ਰੱਖੇ ਹੋਏ ਸੀਗੇ। ਤੇ ਮੇਰੇ ਕੋਲ ਵੱਡੇ ਸੀ ਜਿਹੜੇ ਮੇਰੇ ਆਪਣੇ, ਉਹ ਵੀ ਪਏ ਸੀਗੇ, ਇਕੱਠੇ ਪਏ ਸੀਗੇ ਇੱਦਾਂ ਕਰਕੇ।
ਤੇ ਪੁਲਿਸ ਨੂੰ ਰਿਪੋਰਟ ਦਿੱਤੀ ਆ?
ਨਹੀਂ, ਪੁਲਿਸ ਵਾਲੇ ਆਏ ਸੀ, ਫੋਟੋ ਵਗੈਰਾ ਖਿੱਚ ਕੇ ਲੈ ਗਏ, ਰਿਪੋਰਟ ਤਾਂ ਜੀ ਕੋਈ ਅਫੀਸ਼ੀਅਲੀ ਦਿੱਤੀ ਨਹੀਂ।